ਸਰ ਪਹਿਲਾਂ ਤਾਂ ਮੈਨੂੰ ਸਭ ਤੋਂ ਵੱਧ ਖੁਸ਼ੀ ਇਹ ਹੈ ਵੀ ਅੱਜ ਮੈਂ ਤੁਹਾਡੇ ਸਾਹਮਣੇ ਖੜੀ ਹਾਂ ਤੇ ਤੁਸੀਂ ਮੇਰੇ ਪਿੰਡ ਦੇ ਵਸਨੀਕ ਹੋ ਕੇ ਮੇਰੇ ਮਨ ਜਿਹੜੇ ਕਿਹੜੇ ਕਿਹੜੇ ਤੁਸੀਂ ਕਿਹੜੇ ਲਾਣੇ ਚੋਂ ਮੈਂ ਸੀਤਾ ਸਿੰਘ ਦੀ ਨੂੰਹ ਐ ਜੀ ਜਿਹੜੇ ਜਗਸੀਰ ਸਿੰਘ ਫੌਜੀ ਸ਼ਹੀਦ ਹੋਏ ਸੀ ਪਿਛਲੇ ਹਾਂ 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 ਮੈਂ ਉਹਨਾਂ ਦੇ ਲਾਣੀ ਚੋਂ ਐ ਜੀ ਅੱਛਾ ਮੇਰੇ ਜੀਜਾ ਜੀ ਵੀ ਫੌਜ ਚ ਨੇ ਐਸਾ ਨਾਜ਼ਰ ਸਿੰਘ ਸੀਤਾ ਸਿੰਘ ਹਾਂ ਜੀ ਸਰ ਮੈਂ ਸੀਤਾ ਸਿੰਘ ਦੀ ਨੂੰਹ ਐ ਜੀ ਸੀਤਾ ਸਿੰਘ ਹਾਂ ਜੀ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਮੇਰੀ ਹਾਰਟਬੀਟ ਇੰਨੀ ਜ਼ਿਆਦਾ ਤੇਜ਼ ਐ ਵੀ ਮੈਂ ਕਦੇ ਸੁਪਨੇ ਚ ਵੀ ਨਹੀਂ ਸੋਚਿਆ ਸੀ ਵੀ ਮੈਂ ਇੱਥੇ ਖੜੂੰਗੀ ਆ ਕੇ ਹਨਾ ਤੇ ਸਰ ਜਦੋਂ ਮੇਰੇ ਕੋਲ ਫੋਨ ਗਿਆ ਮੈਂ ਜਦੋਂ ਤੱਕ ਇੱਥੇ ਆ ਕੇ ਸਾਈਨ ਨਹੀਂ ਕੀਤੇ ਵੀ ਹਾਂ ਮੇਰਾ ਨਾਮ ਬੋਲਤਾ ਮੈਨੂੰ ਯਕੀਨ ਨਹੀਂ ਆਇਆ ਮੈਨੂੰ ਇਹ ਸੀ ਵੀ ਸ਼ਾਇਦ ਕਿਸ ਨੇ ਭਲੇਖੇ ਨਾਲ ਮੈਨੂੰ ਫੋਨ ਕਰਤਾ ਜਾਂ ਮੈਂ ਸੁਭਨੇ ਜੀ ਹਾਂ ਸਰ ਥੋੜਾ ਬਹੁਤ ਬਹੁਤ ਧੰਨਵਾਦ ਮੈਨੂੰ ਬਹੁਤ ਜ਼ਿਆਦਾ ਮਾਨ ਮਹਿਸੂਸ ਹੁੰਦਾ ਹੈ ਵੀ ਅੱਜ ਮੈਂ ਆਪਣੇ ਪਿੰਡ ਦੇ ਸੀਐਮ ਸਾਹਿਬ ਦੇ ਅੱਗੇ ਖੜੀਆਂ ਸਰ ਥੋੜਾ ਬਹੁਤ ਬਹੁਤ ਧੰਨਵਾਦ ਕਿਸੇ ਨੂੰ ਕੋਈ ਸਪਾਰਸ਼ ਜਾਂ ਕੋਈ ਪੈਸਾ ਤਾਂ ਨਹੀਂ ਜੀ ਸਰ ਨਹੀਂ ਬਿਲਕੁਲ ਵੀ ਨਹੀਂ ਕਿਉਂਕਿ ਮੇਰੀ ਆਸ ਖਤਮ ਸੀ ਜੀ ਮੈਨੂੰ ਨਹੀਂ ਲੱਗ ਰਿਹਾ ਸੀ ਵੀ ਮੇਰਾ ਨੰਬਰ ਆਊਗਾ ਜਦੋਂ 28 ਤਰੀਕ ਨੂੰ 5:17 ਤੇ ਮੇਰੇ ਫੋਨ ਤੇ ਨੰਬਰ ਆਇਆ ਸਾਰੀਆਂ ਕੁੜੀਆਂ ਦੇ ਗਰੁੱਪਾਂ ਵਿੱਚ ਮੈਸੇਜ ਚੱਲ ਰਹੇ ਸੀ ਮੈਨੂੰ ਫੋਨ ਆ ਗਿਆ ਮੈਨੂੰ ਫੋਨ ਆ ਗਿਆ ਮੈਂ ਦੇਖਦੀ ਸੀ ਗਰੁੱਪ ਬੰਦ ਕਰ ਦਿੰਦੀ ਸੀ ਵੀ ਮੇਰਾ ਨਾਮ ਕਿੱਥੇ ਆਉਣਾ ਹੈ ਨਾ ਤੇ ਜਦੋਂ ਮੇਰੇ ਫੋਨ ਤੇ ਨੰਬਰ ਆਇਆ ਮੈਨੂੰ ਲੱਗਿਆ ਵੀ ਹਾਂ ਸ਼ਾਇਦ ਹੈ ਨਾ ਜਦੋਂ ਉਹਨਾਂ ਨੇ ਮੈਨੂੰ ਅੱਗੋਂ ਕਿਹਾ ਵੀ ਸੰਦੀਪ ਕੌਰ ਜੀ ਤਾਂ ਮੇਰੇ ਦਿਲ ਚੰਨੀ ਖੁਸ਼ੀ ਵੀ ਮੈਨੂੰ ਸ਼ਾਇਦ ਉੱਥੇ ਹੀ ਫੋਨ ਆ ਗਿਆ ਪਰ ਸਰ ਮੈਂ ਸੱਚੀ ਦੱਸਾਂ ਮੈਂ ਉਹਨਾਂ ਦੀ ਪੂਰੀ ਗੱਲ ਵੀ ਨਹੀਂ ਸੁਣੀ ਮੈਂ ਪਹਿਲੀ ਥੈਂਕ ਯੂ ਕਹਿ ਕੇ ਫੋਨ ਕੱਟਦਾ ਉਸ ਤੋਂ ਬਾਅਦ ਮੈਂ ਕੁੜੀਆਂ ਤੋਂ ਪੁੱਛੀ ਆਵਾ ਹਨਾ ਵੀ ਜਾਣਾ ਕਿੱਥੇ ਆਪਾਂ ਨੇ ਤਾਂ ਸਰ ਸੱਚੀ ਗਾਨੀਆਂ ਵੀ ਅੱਜ ਹੁਣ ਜੀ ਕੀ ਨ ਹੋਇਆ ਵੀ ਹਾਂ ਮੇਰਾ ਸੱਚੀ ਨਾਮ ਆਇਆ ਔਰ ਮੈਂ ਸੱਚੀ ਸਰ ਤੁਹਾਡੀ ਮਿਹਨਤ ਹੈ ਤੁਹਾਡੀ ਮਿਹਨਤ ਹੈ ਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਸასი ਸ਼ਕੱਬਲੇ ਠੀਕ ਹੈ ਸਰ ਥੈਂਕ ਯੂ ਸਰ ਸასი ਸ਼ਕੱਬਲੇ